ਗੋਰੇ ਵੀ ਆਏ ਵੇ ਆ ਬਈ ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਮੱਥਾ ਟੇਕਣ, ਤੇ ਪਰ ਪੰਗਾ ਇਹ ਆ, ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਤੇ ਆਪਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡਾ ਅਨੰਦਪੁਰ ਸਾਹਿਬ 'ਚ ਦੂਜਾ ਦਿਨ ਆ, ਤੇ ਬਸ ਨਹਾ ਧੋ ਕੇ ਅਸੀਂ ਜਿਹੜਾ ਆਪਣਾ ਲਾਈਵ ਵਾਲਾ ਸੈਟਅਪ ਆ, ਜਿਹੜੀ ਸਾਡੀ ਡਿਊਟੀ ਸੀਗੀ, ਉਹ ਕਰਕੇ ਹਟੇ ਆ। ਤੇ ਜਤਿੰਦਰ ਉਧਰ ਕੈਮਰਾ ਲੈ ਕੇ ਗਿਆ ਵਾ, ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋ ਗਿਆ ਤੇ ਸੰਗਤ ਸਾਰੀ ਰਾਤ ਹੀ ਜਿਹੜੀ ਆ ਸੇਵਾ ਕਰਦੀ ਰਹੀ, ਜਿਵੇਂ ਤੰਬੂ ਲਾਏ ਤੇ ਹੋਰ ਟੈਂਟ ਵਗੈਰਾ ਲਾਏ ਤੇ ਲੰਗਰ ਦੀ ਜੋ ਤਿਆਰੀ ਕੀਤੀ ਆ, ਭੱਠੀਆਂ ਭੁੱਠੀਆਂ ਲਾਈ ਜਾਂਦੀ ਆ। ਹੁਣ ਦੂਜਾ ਮੁੰਡੇ ਉੱਠੇ ਆ ਤੇ ਆਪੋ ਆਪਣੇ ਕੰਮ ਤੇ ਲੱਗੇ। ਚਾਹ ਚੂ ਬਣਾਈ ਆ, ਚਾਹ ਚੂ ਪੀ ਕੇ ਬਸ ਜਿੱਦਾਂ ਦਾ ਅੱਗੇ ਪ੍ਰੋਗਰਾਮ ਆ ਉਹ ਤੁਹਾਨੂੰ ਦਿਖਾਵਾਂਗੇ। ਸੋ ਸੁਬਾਹ ਦੀ ਸ਼ੁਰੂਆਤ ਹੁੰਦੀ ਹੈ ਜੀ ਸਾਡੀ ਗੁਰੂ ਦੀ ਬਾਣੀ ਤੋਂ। ਅਰਦਾਸ ਤੋਂ ਉਪਰੰਤ ਜਿਹੜੇ ਆ ਢਾਡੀ ਸਿੰਘ ਆ ਕੇ ਬਾਰਾਂ ਪੜ੍ਹਦੇ ਨੇ, ਕੀਰਤਨੀ ਕੀਰਤਨ ਕਰਦੇ ਨੇ, ਤੇ ਸਾਰਾ ਦਿਨ ਜਿਹੜਾ ਪੰਡਾਲ ਦੇ ਵਿੱਚ ਇੱਦਾਂ ਹੀ ਚੱਲਦਾ ਰਹਿੰਦਾ।
ਸਮੂਹ ਟਰੱਕ ਯੂਨੀਅਨ ਮੋਗਾ ਗੁਰੂ ਕੇ ਲੰਗਰ ਵੱਲੋਂ ਪਿੰਡ ਕਿਲੀ ਚਾਲ, ਕੰਡਿਆਲ, ਦਾਇਆ ਕਲਾ, ਕੋਕਰੀ, ਬੁੱਟਰਾ, ਸਿੱਧਵਾਂ ਕਲਾ, ਗੌੜ ਸਿੰਘ, ਸਮੂਹ ਟਰੱਕ ਯੂਨੀਅਨ ਮੋਗਾ, ਜਿਨ੍ਹਾਂ ਦੇ ਸਹਿਯੋਗ ਨਾਲ ਆਪਣਾ ਲੰਗਰ ਸਾਰਾ ਚੱਲ ਰਿਹਾ। ਆਜੋ ਸੰਗਤੋ, ਗਰਮਾ ਗਰਮ ਚਾਹ ਤੇ ਨਾਲ ਗਰਮਾ ਗਰਮ ਤੁਹਾਡੇ ਦਾ।
ਲਓ ਜੀ, ਤੇ ਇਹ ਆ ਸਾਡੇ ਲੰਗਰ ਦਾ ਮੇਨ ਗੇਟ, ਤੇ ਇੱਥੇ ਬਾਈ ਨੁੱਕਰ ਤੇ ਬੈਠ ਕੇ ਜਿਹੜਾ ਸੰਗਤ ਨੂੰ ਲੰਗਰ ਦੇ ਵਾਸਤੇ ਆਵਾਜ਼ ਦਿੰਦਾ, ਤੇ ਚੌਵੀ ਘੰਟੇ ਲੰਗਰ ਚੱਲਦਾ ਜੀ ਗੁਰੂ ਦੀ ਕਿਰਪਾ ਨਾਲ। ਤੇ ਸਾਡੇ ਲੰਗਰ ਦੇ ਬਿਲਕੁਲ ਨਾਲ ਹੀ ਨਿਹੰਗ ਸਿੰਘਾਂ ਦਾ ਜੱਥਾ, ਦੇਖੋ ਕਿਵੇਂ ਉਹਨਾਂ ਦੇ ਤੰਬੂ ਤੁੰਬੂ ਲੱਗੇ ਹੋਏ ਆ, ਘੋੜੇ ਖੜ੍ਹੇ ਆ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਖਾਲਸੇ ਦੀ ਲਾਡਲੀ ਫੌਜ। ਤੇ ਆਪਾਂ ਕਰਦੇ ਆ ਕੁਛ ਘੋੜਿਆਂ ਦੀਆਂ ਤੇ ਨਿਹੰਗ ਸਿੰਘਾਂ ਦੀਆਂ ਫੋਟੋਆਂ। ਆਜੋ ਫਿਰ। ਕੈਮਰਾ ਜੀ ਆਪਣੇ ਕੋਲੇ ਕੈਨਨ ਦਾ M fifty mark two ਤੇ ਪੰਦਰਾਂ ਪੰਤਾਲੀ ਲੈਂਜ ਆ ਜੀ, ਜਿਹੜਾ ਇਹਦਾ ਕਿੱਟ ਲੈਂਜ ਆ ਆਪਣਾ। ਮੌਸਮ ਦੀ ਖਰਾਬੀ ਕਾਰਨ ਜਿਹੜਾ ਗਲ ਆਪਣਾ ਖਰਾਬ ਆ ਬਈ ਥੋੜ੍ਹਾ ਜਿਹਾ। ਸੋ ਨਿਹੰਗ ਸਿੰਘਾਂ ਦੇ ਜੱਥੇ ਦੇ ਕੋਲ ਰਹਿਣ ਕਾਰਨ ਸਾਨੂੰ ਇਹਨਾਂ ਬਾਰੇ ਬਹੁਤ ਕੁਛ ਪਤਾ ਲੱਗਿਆ ਵੀ ਕਿੱਦਾਂ ਰਹਿੰਦੇ ਆ ਜਾਂ ਕਿੱਦਾਂ ਖਾਂਦੇ ਪੀਂਦੇ ਹਨਾ। ਇੱਕ ਛੋਟਾ ਜਿਹਾ ਨਿਹੰਗ ਸਿੰਘ ਜਿਹੜਾ ਘੋੜੇ ਦੀ ਸਫਾਈ ਕਰ ਰਿਹਾ।
ਦੇਖੋ ਜੀ ਨਿਹੰਗਾਂ ਦੇ ਘੋੜੇ ਤੇ ਤੰਬੂ ਲੱਗੇ ਹੋਏ ਤੇ ਇਸ ਤਰ੍ਹਾਂ ਦਾ ਮਾਹੌਲ ਆ ਜੀ। ਮਗਰ ਨਿਹੰਗ ਸਿੰਘ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗੇ ਹੋਏ ਆ, ਕੋਈ ਘਾਹ ਪਾ ਰਿਹਾ ਤੇ ਉਸਕ ਫੈਸਕ ਕਰਤਾ ਮੈਂ ਹਿਲਦਾ ਸੀ। ਚਾਰ ਸਾਹਿਬਜ਼ਾਦੇ ਇਹ ਉਹ ਹੁੰਦੇ ਆ ਸਰਬ ਲੋ।
ਬੜਾ ਨਿੱਗਰ ਆ ਬਾਬਾ ਲੈ ਹਨਾ।
ਉਹ ਅਰਦਾਸ ਕਰੀ ਜਾਂਦਾ ਬਾਬਾ। ਇੱਕ ਮਿੰਟ ਬਾਬਾ ਜੀ, ਉਹ ਜਿਹੜਾ ਬਰਤਨ ਪਿਆ ਉਹ ਉਹਨੂੰ ਕਹਿੰਦੇ ਆਪਾਂ ਸਰਬ ਲੋ ਦੇ ਜਿਹੜੇ ਬਰਤਨ ਹੁੰਦੇ ਆ।
ਹਾਂਜੀ ਹਾਂਜੀ, ਸਰਬਲੋ ਦਾ ਸਰਬਲੋ ਦਾ ਬਰਤਨ ਆ ਜੀ।
ਠੀਕ ਹੈ
ਬਾਬਾ ਜੀ, ਤੁਸੀਂ ਆ ਆ- ਲੰਗਰ ਆਪ ਤਿਆਰ ਕਰਦੇ ਹੋ? ਲੰਗਰ ਆਪ ਤਿਆਰ ਕਰਦੇ। ਤੂੰ ਸੱਤ ਇੱਥੇ ਹੀ ਵਜਾ ਦੇਣੇ ਜਿਹੜੇ ਹਿਸਾਬ ਨਾਲ ਤੁਰਦਾ।
ਬਾ ਇੱਥੋਂ ਨਿਕਲ ਜਾਣਾ। ਇੱਥੇ ਲੰਗਰ ਸਾਰਾ ਤਿਆਰ ਕਰਦੇ ਆ ਵੇਖ।
ਪੁੱਛਦਾ ਲੈ ਉਹਨਾਂ ਨੂੰ ਵੀਡੀਓ ਬਣਾਉਣੀ ਆ।
ਹਾਂ ਨਹੀਂ, ਉਹ ਭਾਂਡੇ ਨਹੀਂ ਕੁਛ ਕਹਿੰਦੇ ਆ। ਹੁਣ ਆਪਾਂ ਕਿੱਧਰ ਦੀ ਜਾਣਾ?
ਉਹ ਪਰ ਉਧਰ ਦੀ ਆਣਾ, ਬਾੜ ਬਹੁਤ ਆ, ਤੂੰ ਇੱਥੇ ਹੀ ਵਜਾ ਦੇਣੇ ਸੱਤ।
ਬਸ ਲੈ। ਤੇ ਇੱਧਰ ਮੁੰਡੇ ਜਿਹੜੇ ਭਾਂਡੇ ਭੂੰਡੇ ਧੋਈ ਜਾਂਦੇ ਆ। ਇਸੇ ਤਰ੍ਹਾਂ ਬਣੇ ਰਹੋ, ਤੁਹਾਨੂੰ ਸਾਰਾ ਦਿਖਾਵਾਂਗੇ ਵੀ ਜਿਹੜਾ ਅਨੰਦਪੁਰ ਸਾਹਿਬ ਕਿੱਦਾਂ ਲੰਗਰ ਲੱਗਦੇ ਆ ਹਨਾ, ਵੀ ਕਿਸ ਤਰ੍ਹਾਂ ਦਾ ਸਾਰਾ ਮਾਹੌਲ ਹੁੰਦਾ, ਕਿਸ ਤਰ੍ਹਾਂ ਉਹ ਸੈਟਅਪ ਕਰਦੇ ਆ, ਕਿਸ ਤਰ੍ਹਾਂ ਰਹਿੰਦੇ ਬਹਿੰਦੇ ਆ। ਤੇ ਇੱਧਰ ਜਿਹੜੇ ਆ ਕੋਫਤੇ ਜਿਹੜੇ ਉਹ ਵੱਟੀ ਜਾਂਦੇ, ਕੋਫਤੇ ਬਣਾਉਣੇ ਆ, ਜਲੇਬੀਆਂ ਬਣੀ ਜਾਂਦੀਆਂ ਤੇ ਸੇਵਾਦਾਰ ਸੇਵਾ ਕਰੀ ਜਾਂਦੇ ਸਾਰੇ। ਤੇ ਹਲਵਾਈ ਸਾਹਿਬ ਖੁਰਚਣਾ ਮਾਰ ਰਹੇ ਆ ਤੇ ਪਰਾਂ ਉਹ ਜਲੇਬੀਆਂ ਵਾਲਾ ਮੈਦਾ ਜਿਹਾ ਘੋਲੀ ਜਾਂਦਾ ਬਾਈ। ਤੇ ਆਹ ਸ਼ੈੱਡ should ਸਾਰਾ ਇੱਥੇ ਆ ਕੇ ਆਪ ਲਾਇਆ। ਕੋਫਤੇ ਬਣ ਗਏ ਜੀ, ਜਲੇਬੀਆਂ ਬਣੀ ਜਾਂਦੀਆਂ ਤੇ ਇੱਦਾਂ ਸਾਰਾ ਕੰਮ ਚੱਲਦਾ। ਉਹ ਪਰਾਂ ਟਰੈਕਟਰ ਖੜਾ ਵਾ, ਪਾਣੀ ਵਾਲੀ ਟੈਂਕੀ ਆ ਜੀ। ਤੇ ਇੱਧਰ ਉਹ ਫਲੱਸ਼ਾਂ ਵਾਲਾ ਬਣਾਇਆ ਵਾ ਇਹਨਾਂ ਦਾ ਟਰਾਲੀ ਦੇ ਉੱਪਰ ਹੀ। ਜਿਵੇਂ ਉਹ ਗਾਣਾ ਨਹੀਂ ਹੁੰਦਾ ਵੀ ਤੂੰ ਕੀ ਜਾਣੇ ਜੱਟੀਏ ਜੱਟ ਜਗਾੜੀ ਹੁੰਦੇ ਆ ਹਨਾ। ਬਾਈ ਬਹੁਤ ਘੈਂਟ ਜੁਗਾੜ ਲਾਏ ਵੇ ਆ, ਸਕੀਮੀ ਕੰਮ ਕੀਤੇ ਵੇ ਆ ਸਾਰੇ ਇੱਦਾਂ। ਆ badhni ਵਾਲਾ ਹਲਵਾਈ ਫਿਰਦਾ ਆਪਣੇ, ਫਿੰਗਰ ਫਰਾਈ ਬਣਾ ਰਿਹਾ। ਤੇ ਇੱਦਾਂ ਸਾਰਾ ਪੰਡਾਲ 'ਚ ਸਾਰੀ ਦਿਨ ਰਾਤ ਚੌਵੀ ਘੰਟੇ ਸੇਵਾਦਾਰਾਂ ਦੀ ਸੇਵਾ ਚੱਲਦੀ ਰਹਿੰਦੀ ਆ। ਤੇ ਬਾਬੇ ਬੈਠੇ ਆ, ਚਾਹ ਥੱਲੇ ਅੱਗ ਬਾਲੀ ਬੈਠੇ ਆ ਤੇ ਲੱਖਾ ਬਾਈ ਬੈਠਾ, ਹੋਰ ਸੇਵਾਦਾਰ ਬੈਠੇ ਆ, ਜਤਿੰਦਰ ਲਾਈਵ ਕਰ ਰਿਹਾ। ਤੇ ਇੱਦਾਂ ਦਾ ਮਾਹੌਲ ਆ। ਸਾਹਮਣੇ ਮੁੰਡੇ ਭਾਂਡੇ ਧੋ ਰਹੇ ਆ ਹਨਾ, ਇਹੋ ਜਿਹਾ ਸਿਸਟਮ ਆ।
ਤੇ ਭੱਠੀਆਂ ਪੁੱਠੀਆਂ ਸਾਰਾ ਕੁਛ ਉੱਥੋਂ ਪਿੰਡੋਂ ਆਪਦਾ ਲੈ ਕੇ ਜਾਂਦੇ ਆ, ਸਾਰਾ ਚੱਕ ਕੇ ਵਾਪਸ ਪਿੰਡ ਲੈ ਕੇ ਜਾਣਾ। ਤੇ ਸਾਰੇ ਸੇਵਾਦਾਰ ਬਹੁਤ ਵਧੀਆ ਜਿਹੜੇ ਇਹਨਾਂ ਦੇ ਸੀਗੇ ਸੁਭਾਅ ਦੇ ਬੰਦੇ, ਤੇ ਸਾਨੂੰ ਆਪਣੇ ਵਾਂਗੂ ਹੀ ਇਹਨਾਂ ਨੇ ਰੱਖਿਆ ਤੇ ਬਹੁਤ ਸਾਡਾ ਜੀਅ ਲੱਗਿਆ ਜੀ। ਤੇ ਆਹ ਬਣ ਰਹੀ ਆ ਲੱਸੀ, ਤੇ ਲੱਸੀ ਉੱਤੋਂ ਨਿਕਲਣੀ ਆ ਮੱਖਣੀ, ਤੇ ਉਹ ਪੈਣੀ ਆ ਦਾਲ 'ਚ, ਤੇ ਉਹ ਬਣ ਜਾਣੀ ਦਾਲ ਮੱਖਣੀ, ਤੇ ਫਿਰ ਉਹਦਾ ਕਰਨਾ ਅਨਾਊਂਸ ਦਾਲ ਮੱਖਣੀ ਨਾਲ ਪ੍ਰਸ਼ਾਦਾ, ਗਰਮਾ ਗਰਮ ਜਲੇਬੀ। ਤੇ ਇਹ ਆ ਜੀ ਬਾਈ ਹਰਜੀਤ, ਤੇ ਬਹੁਤ ਹੀ ਵਧੀਆ ਬੰਦਾ, ਇਹਦੇ ਨਾਲ ਸਾਡਾ ਬਹੁਤ ਬਾਈ ਨਾਲ ਮਨ ਮਿਲਿਆ, ਬਹੁਤ ਇਹਨੇ ਸਾਡਾ ਖਿਆਲ ਰੱਖਿਆ ਆਪਦੇ ਬੱਚਿਆਂ ਵਾਂਗੂ, ਤੇ ਕਿਸੇ ਚੀਜ਼ ਦੀ ਸਾਨੂੰ ਕਮੀ ਨਹੀਂ ਸੀ ਰਹਿਣ ਸਹਿਣ ਦੀ। ਤੇ ਬਾਬੇ ਕੱਟ ਰਹੇ ਆ ਗਾਜਰਾਂ, ਤੇ ਦਿਨ ਪੋਰਾ ਦੇ ਤੇ ਸਬਜ਼ੀ ਕੱਟਣ ਦੀ ਡਿਊਟੀ ਆ ਇਹਨਾਂ ਦੀ ਚੌਵੀ ਘੰਟੇ ਬਦਲ ਬਦਲ ਕੇ ਡਿਊਟੀ ਲੱਗਦੀ ਆ। ਜਿਹੜੇ ਦਿਨੇ ਸੌਂ ਗਏ ਉਹ ਰਾਤ ਨੂੰ ਡਿਊਟੀ ਕਰਦੇ ਆ, ਜਿਹੜੇ ਰਾਤ ਨੂੰ ਸੌਂ ਗਏ ਉਹ ਦਿਨੇ ਡਿਊਟੀ ਕਰਦੇ ਆ। ਸੋ ਗੋਰੇ ਵੀ ਆਏ ਵੇ ਆ ਬਈ ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਮੱਥਾ ਟੇਕਣ, ਤੇ ਪਰ ਪੰਗਾ ਇਹ ਆ, ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਤੇ ਆਪਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ। ਸੋ ਓ ਨੋ, ਤਾਂ ਹੀ ਬਣੇ ਰਹੋ ਬਲੌਗ 'ਚ। ਤੇ ਗੋਰੇ ਵੀਰ ਲੰਗਰ 'ਚ ਆ ਚੁੱਕੇ ਆ ਸਾਡਾ ਲੰਗਰ ਚੈੱਕ ਕਰਨ, ਤੇ ਆਪਾਂ ਕਰਾਂਗੇ ਗੱਲਬਾਤ। ਤੁਹਾਨੂੰ ਪਤਾ ਤੁਹਾਡੇ ਭਰਾ ਦੀ ਅੰਗਰੇਜ਼ੀ ਫਿਰ ਕਿੱਦਾਂ ਦੀ ਆ, ਆਓ ਕਰਦੇ ਹਾਂ ਗੱਲਬਾਤ। ਆਓ ਜੀ ਗੋਰਾ ਜੀ। ਤੇ ਲਓ ਜੀ ਬਾਈ ਹਰਜੀਤ ਭੱਜਿਆ ਆਉਂਦਾ, ਕਹਿੰਦਾ ਗੋਰੇ ਨਾਲ ਗੱਲ ਕਰ ਤੇ ਫੋਟੋਆਂ ਫੋਟੋਆਂ ਕਰ ਇਹਨਾਂ ਦੀਆਂ। ਤੇ ਬਾਕੀ ਤੁਹਾਨੂੰ ਪਤਾ ਹੀ ਆ Punjabi ਤਾਂ ਅੰਗਰੇਜ਼ੀ ਤੋਂ ਭੱਜਦੇ ਹੀ ਹੁੰਦੇ ਆ।
Sir, welcome to Punjab. ਹਾਂ, Anandpur Sahib. Your country?
Italy. Italy,
Okay.
Chiedono che ore sono,
ਇਹਨੂੰ ਪੰਜਾਬੀ ਆਉਂਦੀ ਨਹੀਂ ਹੋਣੀ ਨਾ? ਹਾਂ ਹਾਂ, ਇੰਗਲਿਸ਼ 'ਚ ਗੱਲ ਕਰ ਰਹੇ ਦੋਵੇਂ।
ਪੰਜਾਬੀ ਨਹੀਂ ਜਾਣਦੇ ਜਿਵੇਂ?
What?
Punjabi ਜਮਾ ਨਹੀਂ ਆਉਂਦੀ?
Punjabi language no? Punjabi language.
Speak with
You. हाँ, पंजाबी बोल लेते हैं आप? Punjabi language.
You speak Punjabi language?
Punjabi language.
No. ਇੱਕ ਮਿੰਟ, ਇੱਕ ਮਿੰਟ।
ਲਓ ਜੀ ਪੈ ਗਿਆ ਪੰਗਾ।
ਮੱਦੀ ਨੂੰ ਬਾਈ ਮਾਰੀ ਮੱਦੀ ਨੂੰ।
ਲੈ ਆਪਾਂ
ਇੱਕ ਮਿੰਟ ਜੀ।
ਹੁਣ ਨਹੀਂ ਲੱਭਦੇ ਮੱਦੀ ਹੋਣੀ, ਅੰਗਰੇਜ਼ੀ ਵਾਲਾ ਪੰਗਾ ਪੈ ਗਿਆ ਕਿੱਥੇ, ਮੱਦੀ ਨਹੀਂ ਲੱਭਣਾ ਮੱਦੀ ਓਏ। ਤਾਂ ਲਓ ਜੀ ਗੋਰੇ ਬਾਈ ਨਾਲ ਆਪਣੀ ਲਿਹਾਜ਼ ਪੈ ਚੁੱਕੀ ਆ, ਤੇ ਬਾਈ ਵੇਖ ਰਿਹਾ ਆਪਣੀਆਂ ਫੋਟੋਆਂ ਤੇ ਸਾਰੇ ਆਪਣੇ ਲਈ ਵੇਖ ਰਹੇ ਆ। ਤੇ ਇੱਧਰ ਦੂਜੇ ਗੋਰਾ ਭਾਜੀ ਲੰਗਰ ਦੀ ਵੀਡੀਓ ਬਣਾ ਰਹੇ ਆ ਵੀ ਇਹ ਬਣਾਈ ਕੀ ਬੈਠੇ ਆ, ਹੈਰਾਨ ਹੋਈ ਜਾਂਦੇ ਆ। ਤੇ ਸਾਡੇ ਬੰਦੇ ਗੋਰੇ ਨੂੰ ਵੇਖ ਵੇਖ ਹੈਰਾਨ ਹੋਈ ਜਾਂਦੇ, ਤੇ ਅਸੀਂ ਗੋਰਿਆਂ ਨੂੰ ਵੇਖ ਕੇ ਹੈਰਾਨ ਹੋਈ ਜਾਂਦੇ ਆ, ਹੈਰਾਨੋ ਹੈਰਾਨੀ ਹੋਏ ਪਏ ਆ। ਤੇ ਗੋਰਾ ਭਾਜੀ ਆ ਗਏ ਆ ਨਿਹੰਗ ਸਿੰਘਾਂ ਦੇ ਜੱਥੇ ਦੇ ਵਿੱਚ, ਕਹਿੰਦੇ ਚਲੋ ਦੋ ਚਾਰ ਫੋਟੋਆਂ ਕਰਦੇ ਆ। ਇਹ ਕਰਦੇ ਘੋੜਿਆਂ ਦੀਆਂ ਫੋਟੋਆਂ ਤੇ ਨਿਹੰਗਾਂ ਦੀਆਂ ਫੋਟੋਆਂ, ਤੇ ਆਪਾਂ ਕਰਦੇ ਆ ਇਹਨਾਂ ਦੀਆਂ ਫੋਟੋਆਂ। ਦੋ ਕੈਮਰੇ ਇਹਨਾਂ ਕੋਲੇ ਤੇ ਇੱਕ ਕੈਮਰਾ ਆਪਣੇ ਕੋਲੇ, ਤੇ ਆਪਾਂ ਕੈਮਰੋ ਕੈਮਰੀ ਹੋ ਗਿਆ ਵੀਰੋ।
ਦੇਖੋ ਬਈ ਇਹ ਵੀ।
ਕਿੱਧਰੋਂ? ਇੱਧਰ ਲੈਂਡ ਤੋਂ। ਇੱਧਰ ਲੈਂਡ ਤੋਂ ਆ, ਇੱਧਰ ਲੈਂਡ ਤੋਂ ਆਏ ਆ ਬਾਈ ਇਹ। ਸੋ ਕਰਕੇ ਗੱਲਾਂ ਬਾਤਾਂ ਕੀ ਕਹਿੰਦੇ? ਹਾਂ।
ਤੇ ਇਹ ਆ ਜੀ ਸਾਡਾ ਲੰਗਰ ਦਾ ਪੰਡਾਲ, ਜਿੱਥੇ ਲੰਗਰ ਵਰਤਾਇਆ ਜਾਂਦਾ। ਸੰਗਤ ਆਉਣੀ ਸ਼ੁਰੂ ਹੋ ਗਈ। ਉੱਪਰ ਜਿਹੜੀਆਂ ਚਾਦਰਾਂ, ਇਹ ਵੀ ਆ ਕੇ ਅਸੀਂ ਸਾਰਾ ਸ਼ੈੱਡ ਕਸਿਆ ਵਾ। ਇੱਥੇ ਕੁਛ ਵੀ ਜਿਹੜਾ ਪਹਿਲਾਂ ਨਹੀਂ ਹੁੰਦਾ, ਸ਼ੈੱਡ ਲਾਇਆ ਤੇ ਫਿਰ ਪੱਟ ਕੇ ਲੈ ਕੇ ਜਾਣਾ ਤੇ ਸਾਰਾ ਕੁਛ ਤੁਹਾਨੂੰ ਦਿਖਾਵਾਂਗੇ।
ਆਜੋ ਗਰਮਾ ਗਰਮ ਚਾਹ ਤੇ ਨਾਲ ਭੁਜੀਆ ਬਦਾਨਾ। ਗੁਰੂ ਕਾ ਲੰਗਰ ਵੱਲੋਂ ਪਿੰਡ ਕਿਲੀ ਚਾਲ ਕੰਡਿਆਲ ਦਾਇਆ ਕਲਾ ਟੋਕਰੀ ਬੁੱਟਰਾ ਸਿੱਧਵਾਂ ਕਲਾਂ ਗੌਂਗਸੜ ਸਮੂਹ ਟਰੱਕ ਯੂਨੀਅਨ ਮੋਗਾ ਵੱਲੋਂ ਲੰਗਰ ਚੱਲ ਰਿਹਾ ਜੀ। ਟੁੱਟ ਲੰਗਰ ਵਰਤ ਰਿਹਾ। ਸੰਗਤਾਂ ਨੂੰ ਬੇਨਤੀ ਆ ਕਿ ਆ ਕੇ ਲੰਗਰ ਛਕੋ। ਗਰਮਾ ਗਰਮ ਚਾਹ ਤੇ ਨਾਲ ਭੁਜੀਆ ਬਦਾਨਾ।
ਤੇ ਉਹ ਸਾਹਮਣੇ ਸਾਡੇ ਲੰਗਰ ਦਾ ਗੇਟ ਆ ਜੀ, ਤੇ ਜਤਿੰਦਰ ਲਾਈਵ ਕਰ ਰਿਹਾ। ਤੇ ਇਧਰ ਸੱਜੇ ਹੱਥ ਸਿੰਘ ਸਾਹਿਬ ਆ ਜਿਨ੍ਹਾਂ ਦੀ ਦੁਕਾਨ ਆ, ਤੇ ਉਹਨਾਂ ਕੋਲ ਇੱਕ ਬਾਜ ਆ, ਆਪਾਂ ਉਹਦੀ ਕਰਦੇ ਫੋਟੋ। ਤੇ ਹੁਣ ਆਪਾਂ ਆ ਗਏ ਲੰਗਰ ਤੋਂ ਬਾਹਰ ਤੇ ਗੇੜੀ ਸ਼ੇੜੀ ਦਿੰਨੇ ਆ ਤੇ ਕਰਾਂਗੇ ਫੋਟੋਆਂ, ਨਾਲੇ ਤੁਹਾਨੂੰ ਦਿਖਾਵਾਂਗੇ ਬਾਹਰਲਾ ਮਾਹੌਲ। ਤੇ ਇਦਾਂ ਹੀ ਬਣੇ ਰਹੋ। ਨਿਹੰਗ ਸਿੰਘ ਆ ਰਹੇ ਆ ਤੇ ਕਰਦੇ ਆ ਫੇਰ ਇੱਕ ਫੋਟੋ।
ਵਾਹਿਗੁਰੂ ਜੀ ਆਜੋ ਵਾਹਿਗੁਰੂ, ਚਾਹ ਛਕ ਕੇ ਜਾਓ, ਗਰਮਾ ਗਰਮ ਪਕੌੜੇ ਨਾਲ ਲੱਡੂ, ਦਰਸ਼ਨ ਲਾ ਕੇ ਬੈਠੋ। ਵਾਹਿਗੁਰੂ ਜੀ ਜੋੜੇ ਲਾ ਕੇ ਵੀਰ ਜੀ, ਜੋੜੇ ਲਾ ਕੇ ਵਾਹਿਗੁਰੂ, ਜੋੜੇ ਲਾ ਕੇ ਪੰਡਾਲ ਜੋੜੇ ਲਾ ਕੇ ਨਾ ਜਾਵੇ ਕੋਈ ਵੀ। ਵਾਹਿਗੁਰੂ ਜੀ ਜੋੜੇ ਲਾ ਕੇ।
ਸੋ ਅਨੰਦਪੁਰ ਸਾਹਿਬ ਦਾ ਹੋਲਾ ਦੇਖਣ ਬਹੁਤ ਇੱਥੇ ਗੋਰੇ ਤੇ ਗੋਰੀਆਂ ਆਏ ਹੋਏ ਆ, ਤੇ ਆਪਾਂ ਨੂੰ ਹੋਰ ਟੱਕਰ ਕੇ ਕਰਦੇ ਫੋਟੋ ਇਹਨਾਂ ਦੀ।
ਗੋਰੇ ਕੋਲੇ ਵੀ ਆ ਕੈਮਰਾ ਤੇ ਉਹ ਵੀ ਫੋਟੋਆਂ ਕਰ ਰਿਹਾ ਦੇਖੋ।
ਹਾਂਜੀ, ਕਿਸ ਤਰ੍ਹਾਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹ ਸੀ ਅੱਜ ਦਾ ਸਾਡਾ ਦੂਜਾ ਦਿਨ ਅਨੰਦਪੁਰ ਸਾਹਿਬ। ਤੀਸਰੇ ਪਾਰਟ ਦੇ ਵਿੱਚ ਆਪਾਂ ਮਿਲਦੇ ਹਾਂ ਹੋਲੇ ਮਹੱਲੇ ਤੇ, ਜਿੱਥੇ ਆਪਾਂ ਦੇਖਾਂਗੇ ਘੋੜ ਦੌੜਾਂ ਤੇ ਸ੍ਰੀ ਕੇਸਗੜ੍ਹ ਸਾਹਿਬ ਦਾ ਹੋਲਾ ਮਹੱਲਾ, ਕਰਾਂਗੇ ਦਰਸ਼ਨ, ਹੋਰ ਵੀ ਬਹੁਤ ਕੁਝ ਵੇਖਣ ਨੂੰ ਮਿਲੂਗਾ। ਜਰੂਰ ਵੇਖਿਓ ਸਾਡਾ ਤੀਜਾ ਪਾਰਟ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।